ਦੋਸਤੋ, ਇਹ ਵੀਡੀਓ ਅਸੀਂ ਬਣਾ ਰਹੇ ਹਾਂ ਕਿ ਜਿਹੜੇ ਆਪਣੇ ਨਵੇਂ ਕਿਸਾਨ ਭਰਾ ਇਸ ਸਾਲ ਡਰੈਗਨ ਫਰੂਟ ਫਾਰਮਿੰਗ ਦੇ ਨਾਲ ਜੁੜੇ ਨੇ, ਤੇ ਬਹੁਤ ਹੀ ਜਿਹੜੀ ਧਿਆਨ ਰੱਖਣ ਯੋਗ ਗੱਲ ਹੈਗੀ ਹੈ ਜੀ। ਤੇ ਜਦੋਂ ਅਸੀਂ ਪਲਾਂਟੇਸ਼ਨ ਕਰ ਦਿੰਦੇ ਹੈਗੇ ਆ, ਉਸ ਤੋਂ ਬਾਅਦ ਸਾਡਾ ਜਿਸ ਤਰ੍ਹਾਂ ਬੂਟਾ ਚੱਲ ਪੈਂਦਾ ਹੈ, ਤੇ ਜਿਹੜੀ ਆਪਾਂ ਹੁੰਦੀ ਹੈ ਨਦੀਨ ਬੋਲ ਦਿੰਦੇ ਆ, ਜੇ ਜਿਹਨੂੰ ਪੱਠਾ ਵਗੈਰਾ ਸਾਡੇ ਖੇਤ ਦੇ ਵਿੱਚ ਮਤਲਬ ਡਰੈਗਨ ਫਰੂਟ ਦੇ ਪਲਾਂਟ ਦੇ ਆਸ-ਪਾਸ ਹੋ ਜਾਂਦਾ, ਤੇ ਉਹਨੂੰ ਅਸੀਂ ਕਿਸ ਤਰ੍ਹਾਂ ਕਰਨਾ। ਤੇ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਇਹ ਪੋਲ ਦੇ ਆਸ-ਪਾਸ ਦੀ ਜਗ੍ਹਾ ਵਾ, ਠੀਕ ਹੈ ਜੀ। ਅਸੀਂ ਢੇਰ ਵਗੈਰਾ ਪਾਉਂਦੇ ਹੈਗੇ ਤੇ ਉਹਦੇ ਨਾਲ ਨਦੀਨ ਥੋੜ੍ਹੇ ਕਦੀ ਕਦੀ ਜ਼ਿਆਦਾ ਹੋ ਜਾਂਦੇ ਨੇ। ਤੇ ਅਸੀਂ ਕੀ ਕਰਨਾ ਹੈਗਾ ਕਿ ਜਿਸ ਤਰ੍ਹਾਂ ਇਹ ਪਿੱਲਰ ਤੋਂ ਲੈ ਕੇ ਇੰਨੀ ਜਗ੍ਹਾ, ਮਤਲਬ ਮੰਨ ਕੇ ਚਲੋ ਫੁੱਟ ਤੋਂ ਡੇਢ ਫੁੱਟ ਦੇ ਵਿੱਚ ਅਸੀਂ ਰੰਬਾ ਨਹੀਂ ਚਲਾਉਣਾ ਹੈਗਾ, ਠੀਕ ਹੈ ਜੀ। ਜਿਸ ਤਰ੍ਹਾਂ ਹੁਣ ਅਸੀਂ ਇਸ ਨੂੰ ਹੱਥ ਦੇ ਨਾਲ ਹੀ ਪੂਰਾ ਕੱਢਣਾ ਹੈਗਾ, ਕਿਉਂਕਿ ਕਾਰਨ ਕੀ ਆ ਮੈਂ ਉਹ ਵੀ ਤੁਹਾਨੂੰ ਦੱਸੂਗਾ, ਠੀਕ ਹੈ ਜੀ। ਤੇ ਕਿਉਂਕਿ ਇਹ ਆਲਰੇਡੀ ਜਗ੍ਹਾ ਨਰਮ ਹੁੰਦੀ ਹੈ, ਠੀਕ ਹੈ ਜੀ, ਕਿਉਂਕਿ ਢੇਰ ਵਗੈਰਾ ਇਹਦੇ ਵਿੱਚ ਪੈਂਦਾ ਰਹਿੰਦਾ, ਤੇ ਇਹ ਜਗ੍ਹਾ ਆਲਰੇਡੀ ਨਰਮ ਹੁੰਦੀ ਆ, ਤੇ ਇਹਦੇ ਵਿੱਚ ਨਦੀਨ ਜਿਹੜੇ ਹੋ ਜਾਂਦੇ ਆ ਉਹ ਸਾਨੂੰ ਹੱਥ ਨਾਲ ਹੀ ਕੱਢਣੇ ਚਾਹੀਦੇ ਲਾਗੇ ਵਾਲੇ। ਮਤਲਬ ਮੰਨ ਕੇ ਚਲੋ ਤਿੰਨ ਡੇਢ ਫੁੱਟ ਤਿੰਨ ਫੁੱਟ ਰੇਡੀਅਸ ਦੇ ਵਿੱਚ ਤੇ ਜਿੰਨੇ ਵੀ ਨਦੀਨ ਹੋਏ ਆ ਉਹ ਅਸੀਂ ਸਾਰੇ ਹੀ ਹੱਥ ਦੇ ਨਾਲ ਕੱਢ ਦੇਣੇ ਹੈਗੇ। ਜੇ ਕਈ ਵਾਰ ਹੁੰਦੀ ਹੈ ਲੇਬਰ ਸ਼ਿਕਾਇਤ ਕਰਦੀ ਹੈਗੀ ਆ ਕਿ ਹੱਥਾਂ ਨੂੰ ਕੰਡੇ ਲੱਗਦੇ, ਤੇ ਉਹਨਾਂ ਨੂੰ ਗਲਵਸ ਪ੍ਰੋਵਾਈਡ ਕਰਕੇ, ਬਟ ਇਹ ਜਿਹੜਾ ਕੰਮ ਹੈਗਾ ਜ਼ਰੂਰੀ ਹੈਗਾ ਔਰ ਹੱਥਾਂ ਦੇ ਨਾਲ ਹੀ ਕਰਨ ਵਾਲਾ ਹੈਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਦੋਂ ਸਾਡੇ ਨਦੀਨ ਨਿਕਲ ਗਏ ਨੇ ਤੇ ਅਸੀਂ ਸਾਰੇ ਨਦੀਨ ਇੱਕ ਵਾਰ ਚੈੱਕ ਕਰ ਲੈਣੇ ਆ, ਛੋਟੇ ਵੱਡੇ ਸਾਰੇ ਅਸੀਂ ਕਰਤੇ, ਮਤਲਬ ਰਿਮੂਵ ਕਰ ਦਿੱਤੇ ਆ। ਤਾਂ ਅਸੀਂ ਇਹ ਨਾਲ ਹੀ ਚੱਕ ਲੈਣੇ ਆ, ਕਿਉਂਕਿ ਜੇ ਅਸੀਂ ਇਹਨੂੰ ਇੱਥੇ ਹੀ ਛੱਡ ਦਾਂਗੇ ਤੇ ਇਹ ਆਪਣੇ ਫਿਰ ਉਂਗਰ ਜਾਣਗੇ। ਤੇ ਕਾਰਨ ਕੀ ਸੀਗਾ ਰੰਬਾ ਕਿਉਂ ਨਹੀਂ ਚਲਾਉਣਾ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਮਤਲਬ ਇੱਕ ਇੰਚ ਵੀ ਜੜ, ਇੱਕ ਇੰਚ ਦੇ ਆਸ-ਪਾਸ ਹੀ ਜੜ ਸਾਨੂੰ ਮਿਲ ਗਈ ਆ, ਦੇਖੋ। ਕਿਉਂਕਿ ਜਿੰਨੀ ਆਪਾਂ ਖਾਦ ਪਾਣੀ ਹੈਗੀ ਉਨੀਆਂ ਇਹਨਾਂ ਦਾ ਜੜ੍ਹਾਂ ਦਾ ਵਿਕਾਸ ਹੋਣਾ ਹੈਗਾ। ਤੇ ਆਹ ਦੇਖੋ, ਜੇ ਅਸੀਂ ਇਹਦੇ ਲਾਗੇ ਛਾਗੇ ਰੰਬਾ, ਕਿਉਂਕਿ ਬਾਕੀ ਜਿਹੜੇ ਆਪਾਂ ਫਸਲਾਂ ਦੀ ਕਰਦੇ ਹਾਂ ਗੁਡਾਈ ਤੇ ਲਗਭਗ ਰੰਬਾ ਜੜ੍ਹਾਂ ਦੇ ਲਾਗੇ ਛਾਗੇ ਵੀ ਚੱਲ ਜਾਂਦਾ ਹੈਗਾ, ਬਟ ਇਹਦਾ ਜਿਹੜੀਆਂ ਜੜ੍ਹਾਂ ਜਿਹੜੀਆਂ ਬਹੁਤ ਹੀ ਉੱਪਰ ਹੁੰਦੀਆਂ। ਆਹ ਦੇਖੋ ਜੀ, ਮਤਲਬ ਜੇ ਦਿਖ ਰਹੀਆਂ ਹੋਣ ਤਾਂ ਆਹ ਦੇਖੋ, ਇਹ ਜੜ੍ਹਾਂ ਨੇ, ਇਹ ਜੜ੍ਹਾਂ ਨੇ, ਮਤਲਬ ਇਹੀ ਚੀਜ਼ਾਂ ਸਾਨੂੰ ਦੇਖਣ ਵਾਲੀਆਂ ਨੇ। ਤੇ ਅਸੀਂ ਇਹਨੂੰ ਬਸ ਇਸੇ ਤਰ੍ਹਾਂ ਮੈਨੇਜਮੈਂਟ ਕਰਦੇ ਰਹਿਣਾ। ਜੇ ਅਸੀਂ ਦੂਸਰਾ ਕੀ ਹੈ, ਜੇ ਅਸੀਂ ਇਸ ਦੇ ਵਿੱਚ ਰੰਬਾ ਚਲਾ ਦਿਆਂਗੇ ਇੰਨੇ ਏਰੀਏ ਦੇ ਵਿੱਚ ਵਿੱਚ ਤੇ ਸਾਡੀਆਂ ਲਗਭਗ ਅੱਧੀਆਂ ਜੜ੍ਹਾਂ ਤਾਂ ਵੱਢ ਹੋ ਜਾਣਗੀਆਂ। ਠੀਕ ਹੈ ਜੀ। ਉਹਦਾ ਨੁਕਸਾਨ ਕੀ ਹੋਏਗਾ? ਬੂਟਾ ਸਾਡਾ ਫੇਰ ਸਟ੍ਰੈਸ 'ਚ ਜਾਏਗਾ, ਹੋ ਸਕਦਾ ਕਿ ਮੇਨ ਜੜ੍ਹ ਵੱਢ ਹੋ ਜਾਵੇ ਤੇ ਉਹਦੇ ਨਾਲ ਪ੍ਰੋਬਲਮ ਆ ਸਕਦੀ ਹੈ ਸਾਨੂੰ। ਇਸ ਲਈ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਨਵੇਂ ਜਿਹੜੇ ਹੈਗੇ ਆ, ਪੁਰਾਣੇ ਜਿੰਨੇ ਹੈਗੇ ਆਪਣੇ, ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲਾਂ ਦਾ ਪਤਾ ਹੀ ਹੈ ਤੇ ਇਹ ਚੀਜ਼ ਜ਼ਰੂਰੀ ਹੈ। ਔਰ ਮਹੀਨੇ ਦੇ ਵਿੱਚ ਜੇ ਘੱਟ ਪੱਠਾ ਵੀ ਹੈਗਾ ਤਾਂ ਇੱਕ ਵਾਰ ਗੋਡੀ ਜ਼ਰੂਰ ਕਰਾਓ। ਜ਼ਿਆਦਾ ਹੈ ਤਾਂ ਅਸੀਂ ਉਸ ਹਿਸਾਬ ਦੇ ਨਾਲ ਆਪਾਂ ਗੁਡਾਈ ਕਰਾ ਸਕਦੇ ਹਾਂ ਜਲਦੀ, ਕਿ ਜਿੰਨਾ ਪੱਠਾ ਨਾ ਹੋਵੇ ਇਹਦੇ ਵਿੱਚ ਤਾਂ ਉਨਾ ਹੀ ਬਿਹਤਰ ਹੈ, ਉਨਾ ਹੀ ਬੂਟਾ ਜਿਹੜਾ ਗਰੋਥ ਹੈ ਉਹ ਵਧੀਆ ਕਰਦਾ ਹੈਗਾ। ਠੀਕ ਹੈ ਜੀ। ਤੇ ਜੇ ਦਿੱਤੀ ਗਈ ਇਨਫੋਰਮੇਸ਼ਨ ਤੁਹਾਨੂੰ ਵਧੀਆ ਲੱਗੀ ਤੇ ਆਪਣੇ ਦੂਸਰੇ ਜਿਹੜੇ ਨਵੇਂ ਭੈਣ ਭਰਾ ਹੈਗੇ ਆ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।